चलो, आप एक यहाँ शुरुआती प्रतिक्रिया दे दीजिए, उसके बाद अंदर करेंगे। किस तरह से देखते हैं सिसोदिया जी, एक जीत को किस तरह से देखते हैं, खासकर कांग्रेस या बीजेपी और वारिस पंजाब की पार्टी जिस तरह मैदान में थी?
मैं आम आदमी पार्टी के सभी कार्यकर्ताओं को, लीडर्स को, सबको बहुत बधाई देना चाहता हूँ कि तरनतारन में सबने बहुत मेहनत की और तरनतारन की सीट को वापस आम आदमी पार्टी के खाते में लाना
लोगो नीचे रख लो। माइक नीचे कर लो यार, मुंह ਤੇ आ रहा बिल्कुल फेस।
बहुत बड़ी बात है।
माइक नीचे करो।
मेरे लिए व्यक्तिगत रूप से, अरविंद केजरीवाल जी के लिए, आम आदमी पार्टी के लिए ये किसी अहंकार का विषय नहीं है, लेकिन अगर हम बहुत सूक्ष्मता से इसको देखेंगे तो पंजाब की जनता ने एक बार फिर अकाली दल या कांग्रेस या बीजेपी सबको नकार दिया है। और कांग्रेस ने जिस तरह से चुनाव के दौरान, अभी वो सरकार में भी नहीं है, सीटें उनकी हमको सब पता है कितनी स्थिति है विधानसभा में, उसके बावजूद जिस अहंकार में आके पूरी की पूरी दलित चेतना को चैलेंज किया, जिस तरह से एक के बाद एक कांग्रेस के लीडर्स ने दलितों के खिलाफ बयान दिए, अपनी मानसिकता जाहिर की, उससे पंजाब के लोगों को और गुस्सा आया होगा, हमें गुस्सा आ रहा था, तो उसके प्रति भी लोगों ने अपना रोष व्यक्त किया है। तो कांग्रेस को, बीजेपी को, इनको सबको एक बार जनता ने फिर नकार दिया है। और मैं ऐसे देखूं तो लुधियाना में चुनाव हुआ, शहरी सीट है, वहाँ मिक्स वोटर है, हिंदू, पंजाबी, सिख, मुस्लिम, सब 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 कम्युनिटी के लोग हैं। शहरी सीट है, उस पर बम्पर जीत दिलाई, ऐतिहासिक जीत दिलाई पंजाब की जनता ने। और उसके बाद अभी तरनतारन में जो एकदम विलेज की सीट है, वहाँ पर ऐतिहासिक जीत दिलाई। ये सब प्रमाण है कि
ਨਹੀਂ, ਕੋਈ ਝਟਕੇ ਵਾਲੀ ਗੱਲ ਨਹੀਂ ਸੀਗੀ। ਕੁਝ ਮੈਪਿੰਗ ਦੇ ਵਿੱਚ ਕੁਝ ਐਸੇ ਪਿੰਡ ਹੈਗੇ ਸੀਗੇ, ਅਸੀਂ ਬਣਾਏ ਸੀਗੇ, ਸਾਨੂੰ ਪਤਾ ਸੀਗਾ ਕਿ ਕਿਸ ਇਲਾਕੇ ਦੇ ਵਿੱਚ ਕਿਵੇਂ ਆ। ਕਈ ਵਾਰੀ ਕੁਝ ਰਾਊਂਡ ਜਿਹੜੇ ਨੇ, ਉਹਦੇ ਵਿੱਚ ਕੁਝ ਈਵੀਐਮਸ ਪਹਿਲਾਂ ਕੁਝ ਇਸ ਤਰ੍ਹਾਂ ਦੀਆਂ ਖੁੱਲਦੀਆਂ ਨੇ, ਕੁਝ ਇਸ ਤਰ੍ਹਾਂ ਹੋ ਜਾਂਦਾ ਹੈ, ਪਰ ਅਸੀਂ ਫੁੱਲੀ ਅਸ਼ੋਰਡ ਸੀਗੇ ਕਿ ਜਿੱਤ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੀ।
ਤਿੰਨ ਤਿੰਨ ਰਾਊਂਡ ਲਗਾਤਾਰ ਜਿਹੜੀ, ਉਸ ਤੋਂ ਬਾਅਦ ਜਿਹੜੀ ਸ਼ੁਰੂਆਤ ਤਾਂ ਸੀ ਇੱਕ ਵਾਰ ਵੀ ਅਕਾਲੀ ਦਲ ਵੀ ਇੰਨੇ ਸਾਲਾਂ ਬਾਅਦ ਜਿਹੜੀ ਅੱਗੇ ਵਧੀ ਹੈ, ਤੇ ਉਹ ਵੀ ਇੱਕ ਅਕਾਲੀ ਦਲ ਨੂੰ ਕਿਵੇਂ ਸਮਝਦੇ ਤੁਸੀਂ ਇੱਥੇ?
ਦੇਖੋ ਤੁਸੀਂ, 16 ਰਾਊਂਡ ਨੇ, 16 ਰਾਊਂਡ ਦੇ ਵਿੱਚੋਂ ਤੁਸੀਂ ਇੱਕ ਦੋ ਰਾਊਂਡ ਦੇ ਨਾਲ ਲਾ ਕੇ ਤੁਸੀਂ ਕੋਈ ਇਹੋ ਜਿਹਾ ਨਹੀਂ ਗੱਲ ਕਰ ਸਕਦੇ। ਐਜ਼ ਏ ਹੋਲ ਸਮੁੱਚੀ ਜਿਹੜੀ ਕਨਸਟੀਚੁਐਂਸੀ ਆ, ਉਹਦੀ ਵੋਟ ਨੂੰ ਦੇਖਣਾ ਹੁੰਦਾ। ਔਰ ਅਸੀਂ ਪੂਰੀ ਤਰ੍ਹਾਂ ਸਾਨੂੰ ਯਕੀਨ ਸੀਗਾ ਕਿ ਸਾਡੀ ਪਾਰਟੀ ਜਿਹੜੀ ਆ ਆਮ ਆਦਮੀ ਪਾਰਟੀ ਵੱਡੀ ਲੀਡ ਇਸ ਜ਼ਿਮਨੀ ਚੋਣ ਦੇ ਵਿੱਚ।
ਮਨਦੀਪ ਕਹਿ ਰਿਹਾ, ਕਹਿੰਦੇ ਵੀ ਜੇਕਰ ਅਕਾਲੀ ਦਲ ਜੇ ਅਸੀਂ ਇਕੱਠੇ ਹੁੰਦੇ ਤਾਂ ਜਿੱਤ ਜਾਣਾ ਸੀ, ਕਹਿੰਦੇ ਮਤਲਬ ਅਕਾਲੀ ਦਲ ਦੀ ਜਿੱਤ ਉਂਝ ਮੈਂ ਨਾ ਹੁੰਦਾ।
ਦੇਖੋ, ਜੇ ਤਾਂ ਫਿਰ ਉਹਨਾਂ ਨੂੰ ਵੀ ਪਤਾ, ਹੈ ਨਾ। ਅਸੀਂ ਆਪਣੀ ਪਾਰਟੀ ਵੱਲੋਂ ਚੋਣ ਲੜੀ। ਅਸੀਂ ਪਹਿਲਾਂ ਵੀ ਸੀਟ ਸਾਡੇ ਕੋਲ ਸੀਗੀ, ਡਾਕਟਰ ਕਸ਼ਮੀਰ ਸਿੰਘ ਸੋਹਲ ਸਾਹਿਬ ਜਿਹੜੇ, ਉਹਨਾਂ ਦਾ ਦੇਹਾਂਤ ਹੋ ਗਿਆ। ਉਸ ਤੋਂ ਬਾਅਦ ਪਹਿਲਾਂ ਵੀ ਅਸੀਂ ਵੱਡੇ ਮਾਰਜਨ ਦੇ ਨਾਲ ਇਹ ਸੀਟ ਜਿਹੜੀ ਆ ਉਹ ਰਿਟੇਨ ਕੀਤੀ, ਜਿੱਤੀ ਸੀਗੀ। ਹੁਣ ਵੀ ਇਹਨੂੰ ਰਿਟੇਨ ਕੀਤਾ ਔਰ ਇਹ ਜਿਹੜੀ ਜਿੱਤ ਆ ਉਹ ਕੰਮਾਂ ਦੀ ਜਿੱਤ ਆ। ਇੱਕ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਕ ਡਿਵੈਲਪਮੈਂਟਲ ਪੋਲਿਟਿਕਸ ਜਿਹੜੀ ਹੈ ਨਾ, ਉਹ ਪੰਜਾਬ ਦੇ ਵਿੱਚ ਪਹਿਲੀ ਵਾਰੀ ਸ਼ੁਰੂ ਹੋਈ ਆ ਪਿਛਲੇ 3.75 ਸਾਲ ਦੇ ਵਿੱਚ। ਹਰ ਫੀਲਡ ਦੇ ਵਿੱਚ ਦੇਖ ਲਓ, ਅਸੀਂ ਲੋਕਾਂ ਨੂੰ ਜਾ ਕੇ ਆਪਦੇ ਬਿਜਲੀ ਦੇ ਕੰਮ ਗਿਣਾਏ, ਅਸੀਂ ਰੋਡਸ ਦੇ ਬਾਰੇ ਦੱਸਿਆ, ਅਸੀਂ ਨਹਿਰੀ ਪਾਣੀ ਜਿਹੜਾ ਸੀਗਾ ਉਹ ਟੇਲਾਂ ਤੱਕ ਪਹੁੰਚਾਉਣ ਦੀ ਗੱਲ ਕੀਤੀ, ਅਸੀਂ ਸਿੱਖਿਆ ਦੀ ਗੱਲ ਕੀਤੀ, ਅਸੀਂ ਸਿਹਤ ਦੀ ਗੱਲ ਕੀਤੀ।
ਜੀ ਜੀ ਜੀ
ਅਸੀਂ ਸਾਰੇ ਹੀ ਆਪਣੇ ਜਿੰਨੇ ਕੰਮ ਸੀਗੇ, 59,000 ਦੇ ਕਰੀਬ ਨੌਕਰੀਆਂ ਦਿੱਤੀਆਂ।
ਹੂੰ ਹੂੰ ਹੂੰ
ਉੱਥੇ ਸਾਨੂੰ ਬਹੁਤ ਲੋਕ ਮਿਲਦੇ ਸੀਗੇ, ਅਸੀਂ ਫੀਲਡ ਦੇ ਵਿੱਚ ਸੀਗੇ ਜਿੱਥੇ ਬੱਚੇ ਹੱਥ ਖੜੇ ਕਰ ਕਰਕੇ ਕਹਿੰਦੇ ਸੀਗੇ।
ਹੂੰ ਨਹੀਂ, ਇਹ ਲੱਗਦਾ ਜਿਵੇਂ ਪੰਥਕ ਏਰੀਆ ਹੈਗਾ ਸੀ, ਜਿਵੇਂ ਕਹਿੰਦੇ ਨੇ ਪੰਥਕ ਏਰੀਆ ਸਭ ਤੋਂ ਵੱਡਾ ਡਰ ਵੀ ਸੀ ਅਕਾਲੀ ਦਲ ਨੂੰ ਕਿ ਉੱਥੇ ਵੱਡਾ ਝਟਕਾ ਜਾਂ ਸ਼ਾਇਦ ਲੋਕਾਂ 'ਚ ਜਿਹੜਾ ਬੇਅਦਬੀ ਜਾਂ ਉਹ ਚੀਜ਼ਾਂ ਨੂੰ ਲੱਗ ਕੇ ਵੀ ਉੱਥੇ ਜਿਹੜਾ ਪੰਥਕ ਏਰੀਆ 'ਚੋਂ ਜਿਹੜੀ ਕਿਤੇ, ਹਾਂ ਨਹੀਂ, ਪੰਥਕ ਏਰੀਆ ਦੀ ਗੱਲ।
ਦੇਖੋ ਦੇਖੋ ਦੇਖੋ, ਸਾਨੂੰ ਯਕੀਨ ਸੀਗਾ ਕਿ ਅਸੀਂ ਇੱਥੋਂ ਜਿੱਤਾਂਗੇ, ਆਪਣੇ ਕੰਮਾਂ ਦੇ ਆਧਾਰ ਤੇ ਜਿੱਤਾਂਗੇ ਔਰ ਕੰਮ ਦੇ ਆਧਾਰ ਤੇ ਲੋਕਾਂ ਨੇ ਵੋਟ ਪਾ ਕੇ ਸਾਨੂੰ ਉੱਥੋਂ ਜਿੱਤ ਦਵਾਈ।
ਹੂੰ ਨਹੀਂ, ਪੰਥਕ ਏਰੀਆ ਸ਼ੁਰੂਆਤ ਚੰਗੀ ਰਹੀ ਅਕਾਲੀ ਦਲ ਦੀ, ਨੂੰ ਕਿਵੇਂ ਕਹਿੰਦੇ ਹੋ ਤੁਸੀਂ? ਜਿਵੇਂ ਪੰਥਕ ਏਰੀਆ ਸੀ ਫਰੀਦਕੋਟ ਵੀ।
ਨਹੀਂ, ਕਿੰਨੀ ਕਿੰਨੀ ਕੁ ਸਾਡੀ।
ਹਾਂ ਹਾਂ ਜੀ ਜੀ।